ਪਿਆਰਿਓ, ਇਹਨੂੰ ਗਲਤ ਨਾ ਸਮਝਿਓ ਕਿਤੇ। ਜਿਹੜਾ ਆਪਾਂ ਇਹ ਗੱਲ ਕਹਿਣੇ ਨਾ ਕਿ ਬਾਣੀ ਪੜ੍ਹਨ ਦਾ ਫਾਇਦਾ ਕੋਈ ਨਹੀਂ ਹੋਣਾ, ਉਹ ਫਾਇਦਾ ਆਪਾਂ ਅਧਿਆਤਮਿਕ ਕਹਿ ਰਹੇ ਹਾਂ, ਸੰਸਾਰੀ ਫਾਇਦੇ ਦੀ ਗੱਲ ਨਹੀਂ ਕਰ ਰਹੇ। ਕਿਉਂਕਿ ਇੱਥੇ ਬਹੁਤ ਲੋਕ ਕਹਿਣਗੇ ਨਹੀਂ, ਸੁਖਮਨੀ ਸਾਹਿਬ ਪੜ੍ਹਨ ਤੋਂ ਮਨਾ ਕਰ ਰਹੇ ਆ, ਸੁਖਮਨੀ ਸਾਹਿਬ ਪੜ੍ਹ ਕੇ ਮੈਨੂੰ ਆਹ ਮਿਲ ਗਿਆ, ਮੈਨੂੰ ਫਲਾਣੀ ਚੀਜ਼ ਮਿਲ ਗਈ, ਮੇਰਾ ਬਾਹਰ ਦਾ ਵੀਜ਼ਾ ਲੱਗ ਗਿਆ, ਮੈਨੂੰ ਨੌਕਰੀ ਮਿਲ ਗਈ, ਮੈਂ ਬਾਣੀ ਪੜ੍ਹਦਾ ਸੀ। ਮੈਂ ਅਧਿਆਤਮਿਕ ਫਾਇਦੇ ਦੀ ਗੱਲ ਕਰ ਰਿਹਾ। ਅਧਿਆਤਮਿਕ ਭਾਵ ਕਿ ਪਰਮੇਸ਼ਰ ਦੀ ਪ੍ਰਾਪਤੀ, ਨਾਮ ਦੀ ਪ੍ਰਾਪਤੀ, ਸਹਿਜ ਦੀ ਪ੍ਰਾਪਤੀ, ਆਨੰਦ ਦੀ ਪ੍ਰਾਪਤੀ, ਗੁਰਬਾਣੀ ਦਾ ਗਿਆਨ, ਗੁਰਬਾਣੀ ਦੇ ਅਸਲ ਭੇਦ ਜਿਹੜੇ ਸੁਖਮਨੀ ਸਾਹਿਬ ਚ ਲੈਣੇ ਆ। ਮੈਂ ਉਹ ਕਹਿ ਰਿਹਾ ਕਿ ਉਹ ਚੀਜ਼ਾਂ ਦੀ ਸਾਨੂੰ ਪ੍ਰਾਪਤੀ ਨਹੀਂ ਹੋਣੀ ਜੇ ਚਾਰ ਪਖੰਡ ਆਪਾਂ ਕਰਦੇ ਹਾਂ। ਤੇ ਪਖੰਡ ਤੇ ਦੂਜੇ ਜਿਹੜੇ ਕਰਮ ਹੈ ਉਹਨਾਂ 'ਚ ਵੀ ਫਰਕ ਹੁੰਦਾ ਹੈ। ਮੈਂ ਇੱਥੇ ਕਿਸੇ ਕੰਮ ਦੀ ਮਨਾਹੀ ਨਹੀਂ ਕਹਿ ਰਿਹਾ, ਪਖੰਡ ਦੀ ਗੱਲ ਕਰ ਰਿਹਾ, ਕਿਉਂਕਿ ਸੁਖਮਨੀ ਸਾਹਿਬ ਤੇ ਬੜੀਆਂ ਚੀਜ਼ਾਂ ਤੋਂ ਮਨਾ ਕਰਦਾ। ਸੁਖਮਨੀ ਸਾਹਿਬ ਤੇ ਵੀ ਕਹਿੰਦਾ ਕਿਸੇ ਬੰਦੇ ਤੇ ਆਸ ਨਾ ਰੱਖ, ਰੱਬ ਤੇ ਆਸ ਰੱਖ। ਸੁਖਮਨੀ ਸਾਹਿਬ 'ਚ ਤੇ ਕਈ ਪਾਪ ਵੀ ਕਰਨ ਤੋਂ ਸਾਨੂੰ ਰੋਕਿਆ ਜਾਂਦਾ, ਪਰ ਆਪਾਂ ਫਿਰ ਵੀ ਕਰੀ ਜਾਂਦੇ ਹਾਂ। ਕੁਝ ਜਾਣ ਬੁੱਝ ਕੇ ਕਰਦੇ ਹਾਂ, ਕੁਝ ਅਣਜਾਣੇ 'ਚ ਕਰੀ ਜਾਂਦੇ ਹਾਂ, ਕੁਝ ਬਦੋ ਬਦੀ ਹੋ ਜਾਂਦੇ ਸਾਡੇ ਕੋਲੋਂ। ਪਖੰਡ ਦਾ ਮਤਲਬ ਇਹ ਹੁੰਦਾ ਹੈ ਜਿਹੜਾ ਧਰਮ ਦੇ ਨਾਂ ਤੇ ਕੰਮ ਕੀਤਾ ਜਾਵੇ, ਧਾਰਮਿਕ ਕਰਮ ਕੀਤਾ ਜਾਵੇ, ਪਰ ਹੈ ਗਲਤ ਆ, ਪਰ ਸਾਨੂੰ ਲੱਗਦਾ ਅਸੀਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ। ਤੇ ਮੈਂ ਉਹ ਚੀਜ਼ਾਂ ਕਹਿ ਰਿਹਾ ਕਿ ਚਾਰ ਐਸੇ ਪਖੰਡ ਨੇ ਜਿਨ੍ਹਾਂ ਤੋਂ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਸਖਤ ਮਨਾ ਕਰਦੀ ਹੈ, ਪਰ ਆਪਾਂ ਬਾਣੀ ਪੜ੍ਹਦਿਆਂ ਵੀ ਉਹ ਪਖੰਡ ਕਰੀ ਜਾਂਦੇ ਹਾਂ, ਸਾਨੂੰ ਲੱਗਦਾ ਕਿ ਅਸੀਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ। ਉਹ ਭੇਤ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਈ ਤੁਹਾਨੂੰ ਕੋਈ ਫਾਇਦਾ ਨਹੀਂ ਮਿਲਣਾ ਜੇ ਤੁਸੀਂ ਇਹ ਪਖੰਡ ਨਹੀਂ ਛੱਡਦੇ। ਹੁਣ ਉਹ ਤੁਸੀਂ ਦੇਖਿਓ ਵੀ ਤੁਸੀਂ ਤਾਂ ਨਹੀਂ ਇਹ ਪਖੰਡ 'ਚ ਫਸੇ ਹੋਏ। ਉਹ ਕਿਹੜੇ ਧਾਰਮਿਕ ਕਰਮ ਨੇ ਐਸੇ? ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਪੜ੍ਹਨ ਵਾਲੇ ਨਾ, ਮੈਂ ਤਾਂ ਇਹ ਵੀਡੀਓ ਬਣਾ ਰਿਹਾ, ਇੱਕ ਨਾ ਕਿਸੇ ਦਾ ਮੈਸੇਜ ਆਇਆ ਸੀ, ਉਹ ਕਹਿੰਦੇ ਕਿ ਸੁਖਮਨੀ ਸਾਹਿਬ ਦੀ ਬਾਣੀ 'ਚ ਇੱਕ ਸ਼ਬਦ ਆਉਂਦਾ ਹੈ ਪਹਿਲਾ ਜੀ, ਹੁਣ ਧਿਆਨ ਨਾਲ ਸੁਣਿਓ। ਕਹਿੰਦੇ ਬਾਣੀ ਕਹਿੰਦੀ ਹੈ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਵੀ ਬਾਣੀ 'ਚ ਦੇਖੋ ਸਿੱਧੇ ਸਿੱਧੇ ਲਫ਼ਜ਼ ਲਿਖੇ ਆ ਵੀ ਜਿਹੜਾ ਸਤਿਗੁਰ ਹੈ ਉਹ ਸਾਨੂੰ ਨਾਮ ਧਨ ਦਿੰਦਾ ਹੈ, ਤੇ ਜਿਨ੍ਹਾਂ ਨੂੰ ਮਿਲ ਜਾਂਦਾ ਹੈ ਉਹ ਵੱਡੇ ਭਾਗਾਂ ਵਾਲੇ ਬਣ ਜਾਂਦੇ ਆ। ਤੇ ਕਹਿੰਦੇ ਵੀਰ ਜੀ ਅਸੀਂ ਵੀ ਨਾਮ ਧਨ ਲਿਆ ਹੈ ਸਤਿਗੁਰੂ ਕੋਲੋਂ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਭ ਤੋਂ ਪਹਿਲਾ ਪਖੰਡ ਹੈ ਸੁਖਮਨੀ ਸਾਹਿਬ ਦੀ ਬਾਣੀ ਦਾ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦਾ ਕਿਹਨੂੰ ਫਾਇਦਾ ਨਹੀਂ ਹੋਏਗਾ? ਪਹਿਲੀ ਕੈਟਾਗਰੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜੇ ਨਾਮ ਧਨ ਕਿਸੇ ਕੋਲੋਂ ਲੈਂਦੇ ਆ, ਨਾਮ ਦਾਨ ਕਿਸੇ ਕੋਲੋਂ ਲੈਂਦੇ, ਇਹ ਚੀਜ਼ ਸਮਝ ਲਿਓ। ਦੇਖੋ ਸੁਖਮਨੀ ਸਾਹਿਬ ਦੀ ਬਾਣੀ ਨੂੰ ਜਦੋਂ ਆਪਾਂ ਪੁੱਛੀਏ ਨਾ ਕਿ ਸੱਚੇ ਪਾਤਸ਼ਾਹ ਨਾਮ ਕਿੱਥੇ ਹੈ, ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਕਹਿੰਦੇ ਕਿੱਥੇ ਹੈ? ਤੁਹਾਡੀ ਦੇਹੀ ਦੇ ਵਿੱਚ। ਉਹ ਹੁਣ ਦੇਹੀ ਦਾ ਵੀ ਆਪਾਂ ਭੇਦ ਕਿਸੇ ਫੇਰ ਵੀਡੀਓ 'ਚ ਲੈ ਸਕਦੇ ਹਾਂ ਵੀ ਦੇਹੀ ਕੀ ਚੀਜ਼ ਹੁੰਦੀ ਹੈ, ਪਰ ਆਪਾਂ ਬਾਣੀ ਦਾ ਉਹ ਸ਼ਬਦ ਵਰਤ ਲੈਂਦੇ ਹਾਂ ਵੀ ਸਤਿਗੁਰ ਸਿੱਖ ਕੋ ਨਾਮ ਧਨ, ਵੀ ਸਤਿਗੁਰ ਨੇ ਦੇਣਾ ਭਾਈ ਸਾਨੂੰ।
ਇਹ ਬੜਾ ਵੱਡਾ ਪਿਆਰਿਓ ਅੱਜ ਦੇ ਸਮੇਂ ਦੇ ਵਿੱਚ ਪਖੰਡ ਚੱਲ ਜਾਂਦਾ ਹੈ। ਆਪਾਂ ਕੀ ਕਰਦੇ ਹਾਂ, ਅਸੀਂ ਫਲਾਣੇ ਕੋਲੋਂ ਨਾਮਦਾਨ ਲੈਣਾ ਜੀ, ਆਪਾਂ ਫਲਾਣੇ ਕੋਲੋਂ ਨਾਮਦਾਨ ਲੈਣਾ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੁਸੀਂ ਵੇਦਾਂ ਨੂੰ ਪੜ੍ਹ ਕੇ ਦੇਖਿਓ ਕਿਤੇ, ਆਪਾਂ ਪੜ੍ਹਦੇ ਨਹੀਂ ਆ। ਵੇਦਾਂ ਦੇ ਵਿੱਚ ਵੀ ਇਹ ਚੀਜ਼ ਲਿਖੀ ਹੈ ਵੀ ਕੋਈ ਵੀ ਇਨਸਾਨ, ਕੋਈ ਵੀ ਬੰਦਾ, ਕੋਈ ਵੀ ਭਾਵੇਂ ਧਾਰਮਿਕ ਗੁਰੂ ਬਣਿਆ ਆਪਣੇ ਆਪ 'ਚ, ਤੁਹਾਨੂੰ ਨਾਮ ਧਨ ਨਹੀਂ ਦੇ ਸਕਦਾ। ਆਪਣੇ ਤੌਰ ਤੇ ਭਾਵੇਂ ਕੋਈ ਨਾਮ ਕਹੀ ਜਾਏ ਵੀ ਹਾਂ ਤੁਹਾਨੂੰ ਨਾਮ ਦੇ ਦਿੱਤਾ, ਪਰ ਜਿਹੜਾ ਅਸਲ ਨਾਮ ਹੈ, ਜਿਹੜਾ ਸੱਚਾ ਨਾਮ ਹੈ, ਉਹ ਤੁਹਾਨੂੰ ਕੋਈ ਨਹੀਂ ਦੇ ਸਕਦਾ। ਉਹ ਨਾਮ ਆਲਰੇਡੀ ਤੁਹਾਡੇ ਕੋਲ ਹੀ ਹੈ। ਬਸ ਇਹ ਹੈ ਵੀ ਜਿਹੜੇ ਗੁਰੂ ਭਗਤ ਸਾਧੂ ਜਨ ਹੁੰਦੇ ਨੇ, ਉਹ ਸਾਨੂੰ ਨਾਮ ਨੂੰ ਪ੍ਰਗਟ ਕਰਨ ਦਾ ਭੇਦ ਦੇ ਸਕਦੇ ਆ, ਨਾ ਕਿ ਸਾਨੂੰ ਨਾਮ ਦਾਨ ਦੇ ਸਕਦੇ ਆ ਜਾਂ ਨਾਮ ਧਨ ਦੇ ਸਕਦੇ ਆ। ਕੋਈ ਨਹੀਂ ਦੇ ਸਕਦਾ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ, ਤੁਹਾਡੇ ਕੋਲ ਹੀ ਹੈ। ਮਹਾਰਾਜ ਦੀ ਬਾਣੀ ਦਾ ਆਪਾਂ ਬਚਨ ਪੜ੍ਹੀਏ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਆ, ਨਾਮ ਨਿਰੰਜਣ ਲਖ ਹੈ ਕਿਉ ਲਖਿਆ ਜਾਈ, ਨਾਮ ਨਿਰੰਜਣ ਨਾਲ ਹੈ। ਮਹਾਰਾਜ ਕਹਿੰਦੇ ਤੇਰੇ ਨਾਲ ਹੀ ਹੈ, ਕਿਉ ਪਾਈਏ ਭਾਈ ਨਾਮ ਨਿਰੰਜਣ ਵਰਤਦਾ ਰਵਿਆ ਸਭ ਥਾਈਂ। ਮਹਾਰਾਜ ਕਹਿੰਦੇ ਸਾਰਿਆਂ ਥਾਵਾਂ ਦੇ ਉੱਤੇ ਰਮਿਆ ਹੋਇਆ, ਕਿੱਥੇ ਲੱਭਦਾ ਫਿਰਦਾ ਹੈ। ਨਾਮ ਨਿਰੰਜਣ ਵਰਤਦਾ ਰਵਿਆ ਸਭ ਥਾਈਂ। ਮਹਾਰਾਜ ਕਹਿੰਦੇ ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਤੇ ਮਹਾਰਾਜ ਬਾਣੀ ਕਹਿੰਦੇ ਸਾਧੂ ਸੰਗ ਸਖਾਇਓ ਨਾਮ, ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰ ਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ ਜੋ ਗੁਰ ਸ਼ਰਨਾਈ ਭਜ ਪਿਆ। ਮਹਾਰਾਜ ਕਹਿੰਦੇ ਜਿਹੜੇ ਗੁਰੂ ਦੀ ਸ਼ਰਨ 'ਚ ਚਲੇ ਜਾਂਦੇ ਆ, ਜਿਹੜੇ ਗੁਰੂ ਕੋਲ ਜਾ ਕੇ ਭੇਤ ਲੈ ਲੈਂਦੇ ਆ, ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਹੀ ਨਾਮ ਪ੍ਰਗਟ ਹੋ ਜਾਂਦਾ। ਮਹਾਰਾਜ ਕਹਿੰਦੇ ਕਿਤੇ ਨਹੀਂ ਆ ਭਾਈ, ਗੁਪਤ ਆ, ਤੇਰੇ ਅੰਦਰ ਹੀ ਹੈ। ਮਹਾਰਾਜ ਕਹਿੰਦੇ ਬਸ ਗਿਆਨ ਲੈ, ਭਗਤੀ ਕਰ, ਅਭਿਆਸ ਕਰ ਤੇ ਪ੍ਰਗਟ ਕਰ ਲੈ ਉਹਨੂੰ। ਇਹ ਕਿੱਥੇ ਬਾਣੀ ਦੇ ਵਿੱਚ ਲਿਖਿਆ ਵੀ ਨਹੀਂ ਕੋਈ ਸਾਨੂੰ ਨਾਮ ਦੇਗਾ? ਤੇ ਜੇ ਕੋਈ ਕਿਸੇ ਨੇ ਪਿਆਰਿਓ ਨਾਮ ਦੇਣਾ ਸੀ ਤੇ ਏਡਾ ਵੱਡਾ ਖਜ਼ਾਨਾ ਲਿਖਣ ਦੀ ਕੀ ਲੋੜ ਸੀ? ਕਿਉਂ ਮਹਾਰਾਜ ਨੇ ਕਿਹਾ ਗੁਰਮੁਖ ਹੋਏ ਸੋ ਕਾਇਆ ਖੋਜੇ ਹੋਰ ਸਭ ਭਰਮ ਭੁਲਾਈ? ਕਿਉਂ ਮਹਾਰਾਜ ਨੇ ਆਪ ਪੜ੍ਹਦੇ ਆਗਿਆ ਭਈ ਅਕਾਲ ਕੀਤਾ ਵੈ ਚਲਾਇਓ ਪੰਥ, ਇਹਦੇ ਵਿੱਚ ਹੀ ਆਪਾਂ ਸ਼ਬਦ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਵੀ ਭਾਈ ਸ਼ਬਦਾਂ 'ਚ ਖੋਜ ਲਓ, ਇਹਦੇ ਵਿੱਚ ਹੀ ਸਾਰਾ ਭੇਦ ਦਿੱਤਾ ਜੀ। ਸਭ ਕਿਛ ਘਰ ਮੇ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਮਹਾਰਾਜ ਕਹਿੰਦੇ ਤੂੰ ਭਰਮ 'ਚ ਹੈ, ਤੂੰ ਭੁੱਲਿਆ ਹੋਇਆ ਜੇ ਬਾਹਰੋਂ ਇਹ ਚੀਜ਼ਾਂ ਲੱਭਦਾ ਕਿਤੇ। ਮਹਾਰਾਜ ਕਹਿੰਦੇ ਸਭ ਕਿਛ ਘਰ ਮੇ ਬਾਹਰ ਨਾਹੀ, ਭਾਈ ਤੇਰੇ ਕੋਲ ਹੀ ਹੈ ਸਾਰਾ ਕੁਝ, ਤੇਰੇ ਨਾਲ ਹੀ ਹੈ ਸਾਰਾ ਕੁਝ, ਉਹਦੇ ਵਿੱਚ ਹੀ ਬੈਠਾ ਤੂੰ ਕਿੱਥੇ ਲੱਭਦਾ ਫਿਰਦਾ ਹੈ? ਪਿਆਰਿਓ ਕਿਉਂ ਗੁਰਬਾਣੀ ਦੇ ਇਹਨਾਂ ਸ਼ਬਦਾਂ ਨੂੰ ਆਪਾਂ ਵਰਤ ਕੇ ਕਿਉਂ ਭਰਮਾਂ 'ਚ ਤੁਰੇ ਫਿਰਦੇ ਹਾਂ? ਸੋ ਇਹ ਪਹਿਲੀ ਕੈਟਾਗਰੀ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਇਹ ਚੀਜ਼ ਕਹਿੰਦੇ ਆ ਕਿ ਮੈਂ ਜੀ ਨਾਮ ਫਲਾਣੇ ਕੋਲ ਲਿਆ ਤੇ ਸਾਰੀ ਉਮਰ ਲੰਘ ਗਈ ਹੈ, ਸੁਖਮਨੀ ਸਾਹਿਬ ਪੜ੍ਹਦੇ ਆ, ਰੋਜ਼ ਪੜ੍ਹਦੇ ਨੇ, ਦੋ ਦੋ ਵਾਰੀ ਪੜ੍ਹਦੇ ਆ। ਐਸੇ ਜੀਵਾਂ ਨੂੰ ਸੁਖਮਨੀ ਸਾਹਿਬ ਦੀ ਬਾਣੀ ਚੋਂ ਰਤਾ ਭੋਰਾ ਵੀ, ਇੱਕ ਤਿਨਕਾ ਮਾਤਰ ਵੀ ਪਿਆਰਿਓ ਕੋਈ ਲਾਭ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਕਿਉਂ ਨਹੀਂ ਮਿਲਣਾ? ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਹਿਣਾ ਭਾਈ ਜਿਹੜੇ ਕੰਮ ਵਾਸਤੇ ਬਾਣੀ ਲਿਖੀ ਉਹ ਕੰਮ ਤੇ ਤੂੰ ਕੀਤਾ ਹੀ ਨਹੀਂ ਹੈਗਾ, ਜਿਹੜੇ ਭਰਮ ਚੋਂ ਕੱਢਣ ਵਾਸਤੇ ਬਾਣੀ ਲਿਖੀ ਸੀ ਤੂੰ ਇਹ ਭਰਮ ਚੋਂ ਨਿਕਲਿਆ ਹੀ ਨਹੀਂ। ਕਿਉਂਕਿ ਐਸੇ ਜਿਹੜੇ ਆਪਾਂ ਕਰਮਾਂ 'ਚ ਫਸ ਜਾਂਦੇ ਨਾ ਪਿਆਰਿਓ, ਆਪਾਂ ਛੱਡਦੇ ਨਹੀਂ, ਕਿਉਂਕਿ ਸਾਡੀ ਸ਼ਰਧਾ ਬਣੀ ਹੁੰਦੀ ਹੈ।
ਤੇ ਕੀ ਕਰ ਲਵਾਂਗੇ ਆਪਾਂ ਸੁਖਮਨੀ ਸਾਹਿਬ ਦੇ ਵਿੱਚੋਂ? ਇਹੀ ਤੇ ਭਰਮ ਕੱਢਣ ਵਾਸਤੇ ਤੇ ਪਾਤਸ਼ਾਹ ਨੇ ਬਾਣੀ ਲਿਖੀ ਸੀ, ਤੇ ਉਸੇ ਭਰਮ 'ਚ ਆਪਾਂ ਫਸੇ ਆ, ਨਿਕਲਣਾ ਆਪਾਂ ਚਾਹੁੰਦੇ ਨਹੀਂ ਆ, ਤੇ ਬਾਣੀ ਪੜ੍ਹੀ ਜਾਵਾਂਗੇ, ਸਿਰਫ ਪੜ੍ਹਦੇ ਹੀ ਰਹਿ ਜਾਵਾਂਗੇ। ਪਿਆਰਿਓ, ਕੀ ਲਾਭ ਮਿਲੇਗਾ ਸਾਨੂੰ? ਆਪਾਂ ਤਾਂ ਫਿਰ ਉਹੀ ਨਾਮ ਧਿਆਈ ਜਾਵਾਂਗੇ ਨਾ। ਤੇ ਉਹ ਨਾਮ ਕਦੋਂ ਧਿਆਵਾਂਗੇ ਜਿਹੜਾ ਤੁਹਾਡੇ ਅੰਦਰ ਹੈ? ਉਹ ਕਦੋਂ ਪ੍ਰਗਟ ਕਰਾਂਗੇ? ਤੇ ਬਾਣੀ ਨੇ ਮੋਹਰ ਲਾਤੀ ਹੈ ਵੀ ਨਾਮ ਨਿਰੰਜਨ ਵਰਤਦਾ ਰਵਿਆ ਸਭ ਥਾਈਂ, ਵੀ ਭਾਈ ਵਰਤਦਾ ਹੈ, ਸਾਰੇ ਥਾਵਾਂ ਤੇ ਰਮਿਆ ਹੋਇਆ ਹੈ, ਤੇ ਕਿੱਥੋਂ ਲਓਗੇ ਜਾ ਕੇ ਨਾਮ ਤਾਂ? ਸੋ ਇਹ ਪਹਿਲੀ ਕੈਟਾਗਰੀ ਜੇ ਵੇਖ ਲਿਓ, ਜੇ ਆਪਾਂ ਇਸ ਪਖੰਡ ਦੇ ਵਿੱਚ ਫਸੇ ਹੋਏ ਆ ਤੇ ਐਸੇ ਜੀਵਾਂ ਨੂੰ ਸੁਖਮਨੀ ਸਾਹਿਬ ਦੀ ਬਾਣੀ ਨੇ ਕੋਈ ਅਧਿਆਤਮਿਕ ਲਾਭ ਨਹੀਂ ਦੇਣਾ, ਜੋ ਮਰਜ਼ੀ ਆਪਾਂ ਕਰਦੇ ਫਿਰੀਏ ਭਾਈ। ਦੂਸਰਾ ਦੇਖ ਲਓ ਹੁਣ, ਐਸੇ ਲੋਕ ਵੀ ਘੱਟੋ ਘੱਟ 70-80% ਲੋਕ ਐਸੇ ਨੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਵੀ ਲੋਕ ਸੁਖਮਨੀ ਸਾਹਿਬ ਦੇ ਵਿੱਚੋਂ ਕੋਈ ਅਧਿਆਤਮਿਕ ਲਾਭ ਨਹੀਂ ਲੈ ਸਕਦੇ। ਕੀ ਨਹੀਂ ਲੈ ਸਕਦੇ, ਇਹਨੂੰ ਧਿਆਨ ਨਾਲ ਸਮਝ ਲਿਓ। ਆਪਾਂ ਇਹ ਵੀਡੀਓ ਪਹਿਲਾਂ ਵੀ ਬਣਾਈਆਂ ਹੋਈਆਂ ਨੇ। ਜਿਹੜੇ ਰੱਬ ਕਹਿੰਦੇ ਆ ਕਿਸੇ ਇਨਸਾਨ ਨੂੰ, ਪਸ਼ੂ ਨੂੰ, ਪੰਛੀ ਨੂੰ, ਦਰਖਤ ਨੂੰ, ਸੱਪ ਨੂੰ, ਕਿਸੇ ਤਸਵੀਰ ਨੂੰ, ਭਾਵੇਂ ਉਹ ਗੁਰੂਆਂ ਦੀ ਹੋਵੇ ਤੇ ਜਾਂ ਕਿਸੇ ਚਾਰ ਦੀਵਾਰੀ ਦੇ ਅੰਦਰ, ਇਹਨਾਂ 'ਚ ਦੇਖਿਓ ਤੁਸੀਂ ਕਿਸੇ ਕੈਟਾਗਰੀ 'ਚ ਨਹੀਂ ਆਉਂਦੇ। ਜੇ ਤੁਸੀਂ ਕਿਸੇ ਇਨਸਾਨ ਨੂੰ ਰੱਬ ਮੰਨਦੇ ਹੋ, ਕਿਸੇ ਬੰਦੇ ਨੂੰ ਰੱਬ ਮੰਨਦੇ ਹੋ ਵੀ ਨਹੀਂ ਮੇਰਾ ਰੱਬ ਇਹੀ ਹੈ, ਮੈਂ ਇਹਨੂੰ ਇਹਦੇ 'ਚ ਰੱਬ ਦੇਖਦਾ, ਕਿਸੇ ਪਸ਼ੂ ਨੂੰ ਰੱਬ ਮੰਨਦੇ ਹੋ, ਕਿਸੇ ਪਸ਼ੂ ਦੀ ਪੂਜਾ ਕਰਦੇ ਹੋ ਰੱਬ ਨਾਲ, ਕਿਸੇ ਪੰਛੀ ਦੀ ਪੂਜਾ ਕਰਦੇ ਹੋ, ਕਿਸੇ ਦਰਖਤ ਦੀ ਪੂਜਾ ਕਰਦੇ ਹੋ, ਕਿਸੇ ਸੱਪ ਦੀ ਪੂਜਾ ਕਰਦੇ ਹੋ, ਕਿਸੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜਾਂ ਕਿਸੇ ਵੀ ਗੁਰੂ ਪੀਰ ਪੈਗੰਬਰ ਦੀ ਤਸਵੀਰ ਦੀ ਪੂਜਾ ਕਰਦੇ ਹੋ, ਤੇ ਜਾਂ ਤੁਸੀਂ ਇਹ ਚੀਜ਼ ਕਹਿੰਦੇ ਹੋ ਕਿ ਮੇਰਾ ਰੱਬ ਫਲਾਣੀ ਜਗ੍ਹਾ ਤੇ ਰਹਿੰਦਾ, ਮੇਰਾ ਰੱਬ ਕਿਸੇ ਚਾਰ ਦੀਵਾਰੀ ਦੇ ਅੰਦਰ ਰਹਿੰਦਾ, ਮੈਂ ਉਸ ਰੱਬ ਨੂੰ ਮਿਲਣ ਚੱਲਿਆ। ਐਸੇ ਜੀਵ ਵੀ ਸੁਖਮਨੀ ਸਾਹਿਬ ਦੀ ਬਾਣੀ ਚੋਂ ਕੁਛ ਨਹੀਂ ਲੈ ਸਕਦੇ, ਕਿਉਂਕਿ ਇਹ ਵੀ ਇੱਕ ਪਖੰਡ ਹੈ। ਕਿਉਂ ਪਖੰਡ ਹੈ? ਪੰਕਤੀਆਂ ਸੁਣੀ ਜਾਓ। ਮਹਾਰਾਜ ਦੀ ਬਾਣੀ ਕਹਿੰਦੀ, ਆਠ ਪਹਿਰ ਪ੍ਰਭ ਪੇਖੋ ਨੇਰਾ, ਨੇਰੇ ਦਾ ਭਾਵ ਕਿ ਨੇੜੇ, ਜੋ ਠਾਕੁਰ ਸਦ ਸਦਾ ਹਜੂਰੇ, ਤਾਕੋ ਅੰਧਾ ਜਾਣਤ ਦੂਰੇ। ਮਹਾਰਾਜ ਕਹਿੰਦੇ ਤੇਰੇ ਨੇੜੇ ਹੈ। ਮਹਾਰਾਜ ਕਹਿੰਦੇ ਸਦਾ ਨਿਕਟ ਨਿਕਟ ਹਰ ਜਾਣ, ਸੋ ਦਾਸ ਦਰਗਹਿ ਪ੍ਰਵਾਨ। ਨਿਕਟ ਦਾ ਭਾਵ ਕਿ ਨੇੜੇ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਮਹਾਰਾਜ ਕਹਿੰਦੇ ਨੇੜੇ ਹੈ। ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੇ ਜਾਣ ਮਨ ਸਦਾ ਹਜੂਰੇ। ਹਜੂਰੇ ਭਾਵ ਕਿ ਤੇਰੇ ਨੇੜੇ ਆ। ਮਹਾਰਾਜ ਕਹਿੰਦੇ ਮਨਾ ਉਹਨੂੰ ਨੇੜੇ ਜਾਣ, ਨੇੜੇ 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 ਨੇੜੇ। ਪੰਜ ਸ਼ਬਦ ਸੁਖਮਨੀ ਸਾਹਿਬ ਚੋਂ ਕੱਢੇ ਆ, ਜਿੱਥੇ ਪਾਤਸ਼ਾਹ ਬਾਰ-ਬਾਰ ਕਹਿ ਰਹੇ ਆ ਮਨਾ ਰੱਬ ਤੇਰੇ ਨੇੜੇ ਆ, ਉਹਨੂੰ ਜਾਣ। ਮਨਾ ਰੱਬ ਤੇਰੇ ਨੇੜੇ ਆ, ਉਹਨੂੰ ਦੇਖ। ਮਨਾ ਰੱਬ ਤੇਰੇ ਨੇੜੇ, ਆਪਣਾ ਭਰਮ ਖਤਮ ਕਰ। ਹੇ ਅੰਨ੍ਹੇ, ਜੋ ਠਾਕੁਰ ਸਦ ਸਦਾ ਹਜੂਰੇ, ਤਾਕੋ ਅੰਧਾ ਜਾਣਤ ਦੂਰੇ। ਮਹਾਰਾਜ ਕਹਿੰਦੇ ਅੰਨ੍ਹਿਆ ਕਿਉਂ ਨਹੀਂ ਦੇਖਦਾ ਉਹਨੂੰ, ਉਹ ਤੇਰੇ ਸਾਹਮਣੇ ਹੀ ਹੈ ਰੱਬ, ਕਿੱਥੇ ਲੱਭਦਾ ਫਿਰਦਾ ਹੈ।
ਹੁਣ ਤੁਸੀਂ ਇਹ ਚੀਜ਼ ਦੇਖੋ ਵੀ ਤੁਹਾਡਾ ਰੱਬ ਜਿਹਦੀ ਪੂਜਾ ਕਰਦੇ ਹੋ, ਇਹਦੀ ਕਰਦੇ ਹੋ ਜਿਹਨੂੰ ਸੁਖਮਨੀ ਸਾਹਿਬ ਨੇੜੇ ਕਹਿੰਦਾ, ਕਿ ਜਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਕਿਸੇ ਰੱਬ ਬਣਾ ਕੇ ਬੈਠੇ ਹੋ, ਜਾਂ ਇਸ ਤੋਂ ਇਲਾਵਾ ਵੀ ਕਿਸੇ ਨੂੰ, ਜਾਂ ਇਦਾਂ ਸਮਝ ਲਓ ਕਿ ਇਹੀ ਰੱਬ ਹੈ ਤੁਹਾਡਾ। ਸੁਖਮਨੀ ਸਾਹਿਬ ਪੜ੍ਹਨ ਵਾਲੇ ਆਪਣੇ ਆਪ ਨੂੰ ਪੁੱਛਣ, ਅਧਿਆਤਮਿਕ ਲਾਭ ਲੈ ਲਾਂਗੇ ਸੁਖਮਨੀ ਸਾਹਿਬ ਦੀ ਬਾਣੀ ਚੋਂ, ਇਹ ਰੱਬ ਦਾ ਭੇਦ ਲੈ ਲਾਂਗੇ? ਜੇ ਇਹਨੂੰ ਨਹੀਂ ਮੰਨਦੇ ਤੇ ਫਿਰ ਕਿਹਨੂੰ ਮੰਨਦੇ ਆ? ਇਹ ਚੀਜ਼ ਦੇਖੋ। ਪੜ੍ਹਨਾ ਤੇ ਬੜਾ ਸੌਖਾ ਆ, 1-1.5 ਘੰਟੇ ਦੇ ਵਿੱਚ ਸੁਖਮਨੀ ਸਾਹਿਬ 2 ਵੀ ਪੜ੍ਹ ਲਵਾਂਗੇ, 3 ਵੀ ਪੜ੍ਹ ਲਵਾਂਗੇ ਰੋਜ਼, 4 ਵੀ ਪੜ੍ਹ ਲਵਾਂਗੇ ਆਪਣੇ ਮਨ ਨੂੰ ਤਸੱਲੀ ਵਾਸਤੇ ਵੀ ਹਾਂ ਹਾਂ ਆਪਾਂ ਪੜ੍ਹਦੇ ਹਾਂ। ਪਰ ਆਪਣੇ ਆਪ ਨੂੰ ਪੁੱਛੋ, ਕਿਹਦੀ ਪੂਜਾ ਕਰਦੇ ਹੋ ਤੁਸੀਂ? ਤੁਹਾਡਾ ਆਪਣੇ ਮਨ ਨੂੰ ਇਕੱਲੇ ਬੈਠ ਕੇ ਸੁਖਮਨੀ ਸਾਹਿਬ ਪੜ੍ਹਨ ਵਾਲੇ ਆਪਣੇ ਮਨ ਨੂੰ ਇਹ ਸਵਾਲ ਕਰਨਾ, ਤੁਹਾਡਾ ਰੱਬ ਕੌਣ ਹੈ, ਕਿਹਦੀ ਪੂਜਾ ਕਰਦੇ ਹੋ ਤੁਸੀਂ? ਤੁਸੀਂ ਆਖੋ ਕਿ ਨਹੀਂ ਜੀ, ਮੈਂ ਤਾਂ ਇੱਕ ਤਸਵੀਰ ਰੱਖੀ ਆਪਣੇ ਘਰ 'ਚ, ਉਹਨੂੰ ਮੱਥਾ ਟੇਕ ਦਿੰਦਾ, ਸੁਖਮਨੀ ਸਾਹਿਬ 'ਚ ਤਾਂ ਕਿਤੇ ਲਿਖਿਆ ਨਹੀਂ ਇਹ ਚੀਜ਼। ਮੈਂ ਤਾਂ ਕੋਈ ਪਸ਼ੂ ਹੈ, ਜਿਹਨੂੰ ਮਰਜ਼ੀ ਸਮਝ ਲਓ, ਮੈਂ ਉਹਦੀ ਪੂਜਾ ਕਰਦਾ, ਉਹਨੂੰ ਮੱਥਾ ਟੇਕ ਦਿੰਦਾ ਮੈਂ। ਕਿੱਥੇ ਲਿਖਿਆ ਸੁਖਮਨੀ ਸਾਹਿਬ ਕਿ ਕਿਸੇ ਇਨਸਾਨ ਦੀ ਫੋਟੋ ਰੱਖੀ ਹੈ, ਕਿਸੇ ਨੂੰ ਬਾਬਾ ਬਣਾਇਆ, ਮੇਰਾ ਰੱਬ ਤੇ ਉਹੀ ਹੈ, ਮੈਨੂੰ ਤੇ ਉਹੀ ਰੱਬ ਹੈ ਮੇਰਾ। ਕਿੱਥੇ ਲਿਖਿਆ ਸੁਖਮਨੀ ਸਾਹਿਬ 'ਚ? ਕਿਸੇ ਚਾਰ ਦੀਵਾਰੀ 'ਚ ਰੱਬ ਹੈ, ਕਿੱਥੇ ਲਿਖਿਆ ਸੁਖਮਨੀ ਸਾਹਿਬ 'ਚ? ਗੁਰੂ ਗ੍ਰੰਥ ਸਾਹਿਬ ਨੂੰ ਨਾ ਇਹਦੇ ਵਿੱਚ ਲੈ ਆਇਓ ਕਿਤੇ ਵੀ ਚਾਰ ਦੀਵਾਰੀ 'ਚ ਕਿਤੇ ਗੁਰਦੁਆਰਾ ਤੇ ਉੱਥੋਂ ਮਨਾ ਕਰਦੇ ਪਏ, ਉੱਥੋਂ ਤੋਂ ਭੇਤ ਲੈਣਾ ਹੈ ਆਪਾਂ, ਪਰ ਰੱਬ ਕਿੱਥੇ ਹੈ? ਆਹ ਆਇਆ ਸੁਖਮਨੀ ਸਾਹਿਬ ਦੀਆਂ 5 ਪੰਕਤੀਆਂ। ਪੰਕਤੀ ਤਾਂ ਨਹੀਂ ਆਪਾਂ ਪੂਰੀ ਲਿਖ ਸਕਦੇ ਵੀ ਗਲਤੀ ਹੋ ਜਾਂਦੀ ਹੈ, ਪਰ ਪੰਜਾਂ ਪੰਕਤੀਆਂ ਦਾ ਨਿਚੋੜ ਇਹੀ ਹੈ, 1 2 3 4 5। ਪੰਜਾਂ ਪੰਕਤੀਆਂ ਦੇ ਵਿੱਚ ਕਹਿ ਰਹੇ ਆ ਨੇੜੇ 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 ਨੇੜੇ। ਤੇ ਮੈਨੂੰ ਇੰਨਾ ਯਕੀਨ ਹੈ ਕਿ ਪਿਆਰਿਓ, ਬਹੁਤਾਤ ਜੀਵ ਸੁਖਮਨੀ ਸਾਹਿਬ ਪੜ੍ਹਨ ਵਾਲੇ ਨੇੜੇ ਵਾਲੇ ਰੱਬ ਦੀ ਭਗਤੀ ਨਹੀਂ ਕਰਦੇ। ਉਹ ਪੜ੍ਹੀ ਜਾਂਦੇ ਆ ਭਗਤੀ, ਪਰ ਉਹਨਾਂ ਨੂੰ ਭੇਤ ਨਹੀਂ ਇਸ ਚੀਜ਼ ਦਾ। ਪੂਜਾ ਕਿੱਥੇ ਕਰਨੀ, ਉਹਦੀ ਭਗਤੀ ਕਿੱਥੇ ਕਰਨੀ ਹੈ, ਭੇਤ ਹੀ ਨਹੀਂ ਆਇਆ ਅਜੇ। ਇਹ ਪਖੰਡ ਨਹੀਂ ਹੈ ਪਿਆਰਿਓ? ਜੇ ਨੇੜੇ ਵਾਲੇ ਰੱਬ ਦੀ ਭਗਤੀ ਨਹੀਂ ਕਰਦੇ, ਫਿਰ ਕਿਹਦੀ ਭਗਤੀ ਕਰਦੇ ਆ? ਤੇ ਕੀ ਗੱਲ ਗੁਰੂ ਅਰਜਨ ਦੇਵ ਪਾਤਸ਼ਾਹ ਪੁੱਛਣਗੇ ਨਹੀਂ, ਭਾਈ ਮੈਂ ਤੇ ਇਹ ਕਿਹਾ ਸੀ ਪਰਮਾਤਮਾ ਤੇਰੇ ਨੇੜੇ ਆ, ਸਾਹਮਣੇ ਆ, ਤੂੰ ਕਿਹਨੂੰ ਪੂਜਦਾ ਰਹਿ ਗਿਆ, ਤੂੰ ਕਿਹਦੀ ਭਗਤੀ ਕਰਦਾ ਰਹਿ ਗਿਆ ਕਮਲਿਆ? ਪੁੱਛਣਗੇ ਨਹੀਂ ਸਾਨੂੰ ਵੀ ਯਾਰ ਜਿੱਥੋਂ ਮੈਂ ਤੈਨੂੰ ਕੱਢਿਆ ਸੀ, ਤੂੰ ਬਾਣੀ ਪੜ੍ਹਦਿਆਂ ਵੀ ਉਸ ਭਰਮ ਦੇ ਵਿੱਚ ਫਿਰ ਫਸਿਆ ਰਿਹਾ। ਮੈਂ ਤਾਂ ਤੈਨੂੰ ਸ਼ਬਦਾਂ ਦੇ ਵਿੱਚ ਸਾਰਾ ਹੀ ਭੇਦ ਦੇ ਦਿੱਤਾ ਵੀ ਉਹ ਤੇਰੇ ਸਾਹਮਣੇ ਹੈ। ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੇ ਜਾਣ ਮਨ ਸਦਾ ਹਜੂਰੇ। ਜਿਹਦੀ ਕਿਰਪਾ ਨਾਲ ਤੇਰੇ ਸਾਰੇ ਕੰਮ ਹੋਣੇ, ਉਹ ਤੇਰੇ ਸਾਹਮਣੇ ਹੈ। ਜੋ ਛੱਡਣਾ ਸੋ ਵਸਤਰ ਕਰਮਾਨੇ, ਜੋ ਹੋਵਣ ਸੋ ਦੂਰ ਪਰਾਨੇ, ਛੋੜ ਜਾਏ ਤਿਸ ਕਾ ਸ਼ਰਮ ਕਰੇ, ਸੰਗ ਸਹਾਈ ਤਿਸ ਪਰਹਰੇ। ਮਹਾਰਾਜ ਕਹਿੰਦੇ ਜਿਹੜਾ ਸਦਾ ਹੀ ਸੰਗ ਹੈ ਉਹਨੂੰ ਪਰਾਂ ਕਰ ਦਿੱਤਾ ਆਪਣੀ ਜ਼ਿੰਦਗੀ 'ਚ, ਉਹਨੂੰ ਕਹਿੰਦਾ ਪਤਾ ਨਹੀਂ ਕਿੱਥੇ ਹੈ। ਮਹਾਰਾਜ ਕਹਿੰਦੇ ਤੇਰੇ ਨੇੜੇ ਹੀ ਹੈ। ਸਦਾ ਨਿਕਟ ਨਿਕਟ ਹਰ ਜਾਣ, ਸੋ ਦਾਸ ਦਰਗਹਿ ਪ੍ਰਵਾਨ। ਤੂੰ ਦਰਗਾਹ 'ਚ ਪ੍ਰਵਾਨ ਹੋ ਜਾਏਗਾ। ਬਸ ਇੱਕ ਕੰਮ ਕਰ, ਰੱਬ ਨੂੰ ਹਮੇਸ਼ਾ ਆਪਣੇ ਨੇੜੇ ਸਮਝ। ਕੌਣ ਹੈ ਭਾਈ ਉਹ ਨੇੜੇ ਵਾਲਾ ਰੱਬ? ਆਪਾਂ ਤੇ ਤਸਵੀਰਾਂ ਨੂੰ ਰੱਬ ਬਣਾ ਕੇ ਬਹਿ ਗਏ, ਆਪਾਂ ਤਾਂ ਪਤਾ ਨਹੀਂ ਕਿਹਨੂੰ ਕਿਹਨੂੰ ਰੱਬ ਬਣਾਈ ਜਾਂਦੇ ਆ। ਆਹ ਆਇਆ ਅਸਲ ਰੱਬ ਸਾਡਾ, ਜਿਹੜਾ ਹਰ ਵਕਤ ਨੇੜੇ ਆ ਸਾਡੇ। ਸੋ ਇਹ ਦੇਖੀ ਜਾਇਓ, ਆਪਣੇ ਆਪ ਨੂੰ ਸਵਾਲ ਕਰਕੇ ਪੁੱਛੀ ਜਾਇਓ। ਤੇ ਮੈਂ ਗਰੰਟੀ ਨਾਲ ਪਿਆਰਿਓ ਇਹ ਚੀਜ਼ ਤੁਹਾਨੂੰ ਕਹਿ ਰਿਹਾ ਕਿ ਸੁਖਮਨੀ ਸਾਹਿਬ ਦੀ ਬਾਣੀ ਤੁਹਾਨੂੰ ਕੋਈ ਅਧਿਆਤਮਿਕ ਲਾਭ ਨਹੀਂ ਦੇਗੀ। ਸੰਸਾਰੀ ਲਾਭ ਤੇ ਚਲੋ ਛੱਡੋ, ਉਹ ਤੇ ਵੀਡੀਓ ਵੇਖਣ ਦਾ ਫਾਇਦਾ ਹੀ ਨਹੀਂ ਹੋਣਾ ਉਹਨਾਂ ਨੂੰ ਕੋਈ ਵੀ, ਜਿਹੜੇ ਸੰਸਾਰੀ ਗੱਲਾਂ ਕਰਦੇ ਨਹੀਂ ਜੀ ਮੈਨੂੰ ਆਹ ਮਿਲ ਗਿਆ, ਅਧਿਆਤਮਿਕ ਫਲ ਨਹੀਂ ਮਿਲੇਗਾ ਕੋਈ, ਰੱਬ ਨਹੀਂ ਮਿਲੇਗਾ ਉਹਨਾਂ ਨੂੰ ਸੁਖਮਨੀ ਸਾਹਿਬ ਚੋਂ ਕਦੇ, ਰੱਬ ਦਾ ਭੇਤ ਨਹੀਂ ਮਿਲੇਗਾ, ਨਾਮ ਅਸਲ ਦਾ ਭੇਤ ਨਹੀਂ ਮਿਲੇਗਾ, ਕਿਉਂਕਿ ਉਹ ਜਿੰਨਾ ਚੀਜ਼ਾਂ ਨੂੰ ਬਣਾਈ ਬੈਠੇ ਉਹੀ ਉਹਨਾਂ ਵਾਸਤੇ ਅਸਲ ਹੈ। ਅਸਲ ਦੀ ਪਹਿਚਾਣ ਨਹੀਂ ਹੋਣੀ ਕਿਉਂਕਿ ਨਕਲ ਨੂੰ ਅਸਲ ਬਣਾ ਕੇ ਬੈਠੇ ਆ। ਤੀਸਰਾ ਦੇਖਿਓ, ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ ਹੈ, ਤੀਸਰੀ ਅਸ਼ਟਪਦੀ ਹੈ ਪਿਆਰਿਓ। ਹਰ ਬੰਦਾ ਸੁਖਮਨੀ ਸਾਹਿਬ ਦੀ ਤੀਸਰੀ ਅਸ਼ਟਪਦੀ ਜ਼ਰੂਰ ਪੜ੍ਹੇ ਧਿਆਨ ਦੇ ਨਾਲ, ਜੇ ਪਖੰਡ ਨੂੰ ਸਮਝਦਾ ਹੈ ਤੇ। ਜਿਹੜਾ ਆਪਾਂ ਪੜ੍ਹਦੇ ਹਾਂ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਜਿੱਥੇ ਪਾਤਸ਼ਾਹ ਨੇ ਸਾਨੂੰ ਨਾਮ ਦੀ ਮਹਿਮਾ ਦਾ ਭੇਦ ਦਿੱਤਾ ਹੈ। ਮਹਾਰਾਜ ਕਹਿੰਦੇ ਭਾਵੇਂ ਜਿੰਨੇ ਮਰਜ਼ੀ ਸ਼ਾਸਤਰ ਸਿਮਰਤ ਵੇਖ ਲੈ, ਪਰ ਨਾਮ ਤੋਂ ਉੱਤੇ ਕੁਛ ਨਹੀਂ ਹੈਗਾ। ਇਹਦੇ ਵਿੱਚ ਮਹਾਰਾਜ ਨੇ ਬੜੇ ਪਖੰਡ ਦਿੱਤੇ ਆ। ਹੁਣ ਮੈਂ ਜੇ ਇਹਨੂੰ ਸਾਰੇ ਨੂੰ ਕੱਲੇ ਕੱਲੇ ਨੂੰ ਵਿਚਾਰਨ ਲੱਗ ਪਿਆ ਨਾ, ਘੱਟੋ ਘੱਟ 1-1.5 ਘੰਟਾ ਲੱਗ ਜਾਣਾ ਪਿਆਰਿਓ। ਪਰ ਮੈਂ ਤੁਹਾਨੂੰ ਨਾ ਇਹ 'ਚ ਮੇਨ ਮੇਨ ਦੱਸ ਦਿੰਦਾ। ਇਹ ਵੀ ਅਧਿਆਤਮਕ ਹੀ ਨੇ, ਇਹ ਵੀ ਪਖੰਡ 'ਚ ਹੀ ਆਉਂਦੇ ਆ। ਆਪਾਂ ਸਹੀ ਸਮਝ ਕੇ ਗਲਤ ਕਰੀ ਜਾਂਦੇ ਆ। ਹੁਣ ਕੀ ਹੈ, ਇਸੇ ਅਸ਼ਟਪਦੀ ਦਾ ਇੱਕ ਪਦਾ ਆ, ਤੁਸੀਂ ਪੜ੍ਹਦੇ ਵੀ ਹੋ, ਤੁਹਾਨੂੰ ਪੰਕਤੀਆਂ ਵੀ ਯਾਦ ਹੋਣਗੀਆਂ। ਮਨ ਕਾਮਨਾ ਤੀਰਥ ਦੇ ਛੁਟੇ, ਗਰਭ ਗੁਮਾਨ ਨਾ ਮਨ ਤੇ ਹੁਟੇ। ਮਹਾਰਾਜ ਕਹਿੰਦੇ ਆ ਜੇ ਮੰਨ ਲਓ ਜਿਹੜਾ ਬੰਦਾ ਤੀਰਥਾਂ ਦੇ ਉੱਤੇ ਇਸ਼ਨਾਨ ਕਰਦਾ ਹੈ, ਤੀਰਥਾਂ ਤੇ ਇਸ਼ਨਾਨ, ਮਹਾਰਾਜ ਕਹਿੰਦੇ ਆ ਜੇ ਮੰਨ ਲੈ ਤੀਰਥ ਤੇਰੀ ਮਨ ਦੀ ਕਾਮਨਾ ਹੀ ਬਣ ਜੇ, ਤੇਰਾ ਤੀਰਥ ਦੇ ਉੱਤੇ ਹੀ ਤੇਰਾ ਅੰਤਿਮ ਸਮਾਂ ਆ ਜੇ, ਮੰਨ ਲਾ ਤੇਰਾ ਅੰਤ ਵੀ ਤੀਰਥ ਦੇ ਉੱਤੇ ਹੋ ਜੇ। ਤੂੰ ਆਂਹਦਾ ਨਾ ਮੈਂ ਤੀਰਥਾਂ ਤੇ ਇਸ਼ਨਾਨ ਕਰਦਾ ਮੈਨੂੰ ਆਹ ਮਿਲ ਜਾਏਗਾ, ਤੀਰਥਾਂ ਤੇ ਇਸ਼ਨਾਨ ਕਰੋ ਆਹ ਮਿਲ ਜਾਏਗਾ, ਤੀਰਥ ਯਾਤਰਾ ਕਰਨੀ ਚਾਹੀਦੀ ਹੈ। ਮਹਾਰਾਜ ਕਹਿੰਦੇ ਤੂੰ ਛੱਡ, ਤੇਰਾ ਜ਼ਿੰਦਗੀ ਦਾ ਅੰਤ ਹੀ ਮੰਨ ਲਾ ਤੀਰਥ ਤੇ ਹੋ ਜੇ ਤੇਰੇ ਮਨ ਦੀ। ਮਹਾਰਾਜ ਕਹਿੰਦੇ ਗਰਭ ਗੁਮਾਨ ਨਾ ਮਨ ਤੇ ਹੁਟੇ, ਫਿਰ ਵੀ ਮਨ ਚੋਂ ਗੁਮਾਨ ਨਹੀਂ ਹੋਣਾ। ਅੱਗੇ ਸੁਣਿਓ, ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਮਹਾਰਾਜ ਕਹਿੰਦੇ ਆ ਜਿਹੜੇ ਸਰੀਰ ਦੀ ਸੁੱਚਮਤਾ ਰੱਖਦੇ ਆ, ਸਰੀਰ ਦੀ ਸੁੱਚਮਤਾ, ਮਹਾਰਾਜ ਕਹਿੰਦੇ ਮਨ ਕੀ ਮੈਲ ਨਾ ਤਨ ਤੇ ਜਾਤ। ਮਹਾਰਾਜ ਕਹਿੰਦੇ ਸਰੀਰ ਨੂੰ ਸੁੱਚਿਆਂ ਕਰਨ ਦੇ ਨਾਲ ਮਨ ਦੀ ਮੈਲ ਕਦੇ ਵੀ ਨਹੀਂ ਉਤਰਦੀ। ਇਹੀ ਨਹੀਂ, ਹੋਰ ਸੁਣਿਓ, ਇਸ ਦੇਹੀ ਕੋ ਬਹੁ ਸਾਧਨਾ ਕਰੇ, ਜਿਹੜੇ ਸਰੀਰ ਦੇ ਨਾਲ ਭਗਤੀ ਕਰਦੇ ਆ। ਮਹਾਰਾਜ ਕਹਿੰਦੇ ਇਹਦਾ ਰਿਜ਼ਲਟ ਪਤਾ ਕੀ ਨਿਕਲਦਾ? ਮਨ ਤੇ ਕਬੂ ਨਾ ਵਿਖਿਆ ਟਰੇ। ਮਹਾਰਾਜ ਕਹਿੰਦੇ ਮਨ ਦੀ ਵਿਖਿਆ 1% ਵੀ ਇਹਦੇ ਵਿੱਚੋਂ ਕਦੇ ਨਹੀਂ ਘਟਦੀ।
ਮਨ ਤੇ ਕਬੂ ਨਾ ਜਲ ਧੋਵੈ ਬਹੁ ਦੇਹ ਅਨੀਤ, ਜਲ ਦੇ ਨਾਲ ਭਾਵੇਂ ਸਰੀਰ ਨੂੰ ਜਿੰਨਾ ਮਰਜ਼ੀ ਧੋਈ ਜਾ, ਸ਼ੁੱਧ ਕਹਾਂ ਹੋਏ ਕਾਚੀ ਭੀਤ। ਮਹਾਰਾਜ ਕਹਿੰਦੇ ਸਰੀਰ ਕਿੱਥੋਂ ਸੁੱਚਾ ਹੋ ਜਾਏਗਾ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਇਹ ਸਾਰੇ ਸ਼ਬਦਾਂ ਦੇ ਅਖੀਰ ਚ ਪਾਤਸ਼ਾਹ ਨੇ ਨਾਮ ਦੀ ਮਹਿਮਾ ਦੱਸੀ ਹੈ। ਜਾਪ ਤਾਪ ਗਿਆਨ ਸਭ ਧਿਆਨ ਵਾਲਾ ਵੀ ਸ਼ਬਦ ਪੜ੍ਹ ਲਿਓ ਤੁਸੀਂ, ਉੱਥੇ ਵੀ ਅਖੀਰ ਚ ਇਹੀ ਕਿਹਾ, ਨਹੀਂ ਤੁਲ ਰਾਮ ਨਾਮ ਵਿਚਾਰ। ਮਹਾਰਾਜ ਕਹਿੰਦੇ ਛੱਡ ਦੇ ਸਾਰੇ ਪਖੰਡ, ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ, ਇੱਕ ਵਾਰੀ ਨਾਮ ਨੂੰ ਧਿਆ ਕੇ ਦੇਖ ਤੂੰ। ਮਹਾਰਾਜ ਕਹਿੰਦੇ ਸਾਰਾ ਕੁਝ ਵਿੱਚ ਹੀ ਆ ਜਾਏਗਾ। ਉਹ ਸਾਰੇ ਪਦੇ ਇਹੀ ਚੀਜ਼ ਨੇ। ਮੈਂ ਇੱਕ ਪਦਾ ਤੁਹਾਨੂੰ ਮੇਨ ਇਹਦੇ ਚ ਵਿਚਾਰ ਕੇ ਦੱਸਿਆ। ਸਾਡੇ ਚੋਂ ਬਹੁਤੇ ਲੋਕ ਸੁਖਮਨੀ ਸਾਹਿਬ ਪੜ੍ਹਨ ਵਾਲੇ ਪਿਆਰੇ ਉਹ ਤੀਰਥਾਂ ਦੇ ਪਿੱਛੇ ਭੱਜਦੇ ਆ। ਬਹੁਤੇ ਲੋਕ ਸੁਖਮਨੀ ਸਾਹਿਬ ਪੜ੍ਹਨ ਵਾਲੇ ਇਹ ਗੱਲ ਕਹਿੰਦੇ ਆ ਵੀ ਸਵੇਰੇ ਉੱਠ ਕੇ ਇਸ਼ਨਾਨ ਕਰ। ਦੇਖੋ, ਇਸ਼ਨਾਨ ਕਰਨਾ ਮਾੜੀ ਗੱਲ ਨਹੀਂ ਹੈ, ਪਰ ਇਸ਼ਨਾਨ ਕਰਨ ਦੇ ਨਾਲ ਹੀ ਸਾਨੂੰ ਸਭ ਕੁਝ ਮਿਲ ਜਾਏਗਾ, ਇਹ ਕਿਤੇ ਕੋਈ ਸਿਆਣਪ ਨਹੀਂ ਹੈ। ਠੀਕ ਹੈ, ਇਸ਼ਨਾਨ ਕਰਨਾ ਮਾੜੀ ਗੱਲ ਨਹੀਂ ਹੈ, ਉੱਠੋ ਸਵੇਰੇ ਨਹਾ ਲਓ, ਸੁਸਤੀ ਉਤਰ ਜਾਂਦੀ ਹੈ, ਸਰੀਰ ਸਾਫ਼ ਹੋ ਜਾਂਦਾ, ਸਰੀਰ ਦੀ ਗੰਦਗੀ ਸਾਫ਼ ਹੋ ਜਾਂਦੀ ਹੈ, ਸਿਰਫ ਇੰਨਾ ਕੁ ਮਕਸਦ ਹੈ ਇਸ਼ਨਾਨ ਦਾ। ਪਰ ਜੇ ਤੁਸੀਂ ਆਖੋ ਵੀ ਸਰੀਰ ਇਸ਼ਨਾਨ ਕਰ ਲਿਆ ਮੈਨੂੰ ਰੱਬ ਮਿਲ ਜਾਏਗਾ, ਸਰੀਰ ਇਸ਼ਨਾਨ ਕਰ ਲਿਆ ਮੇਰਾ ਜੀਵਨ ਪ੍ਰਵਾਨ ਹੋ ਗਿਆ, ਇਹ ਪਿਆਰਿਓ ਇਹ ਸਭ ਪਖੰਡ ਹੈ, ਇਹਦੇ ਵਿੱਚ ਕੁਝ ਨਹੀਂ ਹੈਗਾ ਏਦਾਂ ਦਾ। ਠੀਕ ਹੈ, ਇੱਕ ਰਹਿਤ ਮਰਿਆਦਾ ਹੋਏਗੀ ਤਨ ਦੀ ਬਣੀ ਹੋਈ ਹੈ, ਉਹਦੇ 'ਚ ਆਪਾਂ ਕੋਈ ਗਲਤ ਨਹੀਂ ਕਹਿ ਸਕਦੇ, ਪਰ ਤੁਹਾਡੇ ਸਰੀਰ ਦੇ ਨਹਾਉਣ ਨਾਲ ਮਨ ਦੇ ਉੱਤੇ ਉਸ ਚੀਜ਼ ਦਾ ਕੋਈ ਅਸਰ ਨਹੀਂ ਹੈਗਾ। ਜਿੰਨਾ ਮਰਜ਼ੀ ਤੀਰਥਾਂ ਤੇ ਇਸ਼ਨਾਨ ਕਰੀ ਜਾਓ, ਜਲ ਕੇ ਮਜਨ ਜੇਗਾ ਧੋਵੇ ਨਿਤ ਨਿਤ ਮੈਂਡਕ ਨਹਾਵੇ, ਜੈਸੇ ਮੈਂਡਕ ਤੈਸੇ ਹੋਏ ਨਰ ਫਿਰ ਫਿਰ ਜੋਨੀ ਆਵੇ। ਮਹਾਰਾਜ ਕਹਿੰਦੇ ਜੇ ਪਾਣੀ ਦੇ ਨਹਾਉਣ ਵਾਲੀ ਗਤੀ ਹੋਵੇ ਤੇ ਸਭ ਤੋਂ ਪਹਿਲਾਂ ਫਿਰ ਡੱਡੂ ਤਰਨਗੇ। ਤੇ ਮਹਾਰਾਜ ਕਹਿੰਦੇ ਜਿੱਦਾਂ ਡੱਡੂ ਜੂਨਾਂ ਦੇ ਵਿੱਚ ਹੈ, ਇਦਾਂ ਤੂੰ ਵੀ ਜੂਨਾਂ ਦੇ ਵਿੱਚ ਹੀ ਪਿਆ ਰਹੇਗਾ, ਕੁਛ ਨਹੀਂ ਮਿਲਣਾ ਤੈਨੂੰ। ਤੇ ਦੂਜਾ ਪਾਤਸ਼ਾਹ ਕਹਿੰਦੇ ਸਰੀਰ ਦੀ ਇਸ ਦੇਹੀ ਕੋ ਬਹੁ ਸਾਧਨਾ ਕਰੇ ਮਨ ਤੇ ਕਬੂ ਨਾ ਵਿਖਿਆ ਟਰੇ। ਪਾਤਸ਼ਾਹ ਕਹਿੰਦੇ ਆ ਭਾਈ ਸਰੀਰ ਦੀ ਭਗਤੀ ਨਾਲ ਮਨ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ, ਤੇ ਜੇ ਮਨ ਦੇ ਉੱਤੇ ਅਸਰ ਨਹੀਂ ਹੋਇਆ ਫਿਰ ਭਗਤੀ ਕੀਤੀ ਦਾ ਕੀ ਫਾਇਦਾ? ਸਰੀਰ ਦੀ ਭਗਤੀ, ਹੁਣ ਇਹ ਵੀ ਚੀਜ਼ ਤੁਸੀਂ ਦੇਖ ਲਿਓ ਨਾਲ, ਆਪਾਂ ਸਰੀਰ ਨਾਲ ਭਗਤੀ ਕਰਦੇ ਹਾਂ, ਕਰਦੇ ਹਾਂ ਪਿਆਰਿਓ, ਧਿਆਨ ਸਾਡਾ ਕਿਤੇ ਦਾ ਕਿਤੇ ਨਿਕਲ ਜਾਂਦਾ ਹੈ, ਸਰੀਰ ਨਾਲ ਭਗਤੀ ਕਰੀ ਜਾਂਦੇ, ਠੀਕ ਹੈ ਜੀ, ਨਹੀਂ ਰਿਜ਼ਲਟ ਮਿਲ ਜਾਏਗਾ, ਕਰ ਲਾਂਗੇ, ਸਾਲ ਹੋ ਗਿਆ, 2 ਸਾਲ, ਕੋਈ ਨਹੀਂ, ਹੌਲੀ ਹੌਲੀ ਹੈ, ਹੌਲੀ ਹੌਲੀ ਜਾਗ ਲੱਗਦੀ ਹੈ, ਜਿਵੇਂ ਦਹੀਂ ਜੰਮਦਾ, ਇੱਦਾਂ ਇੱਦਾਂ ਕਰੀ ਜਾਂਦੇ ਆ, ਕਿੰਨੇ ਸਾਲ ਨਿਕਲ ਗਏ, ਜ਼ਿੰਦਗੀ ਨਿਕਲ ਗਈ ਪਿਆਰਿਓ, ਮਨ ਦੀ ਵਿਖਿਆ ਤੇ ਖਤਮ ਹੀ ਨਹੀਂ ਹੋਈ ਅਜੇ। ਖਤਮ ਕੀ ਹੋਣੀ, ਕਿਉਂਕਿ ਮਨ ਦਾ ਭੇਤ ਹੀ ਨਹੀਂ ਆਇਆ। ਮਨ ਕੋਲ ਇੱਕੋ ਹੀ ਚੀਜ਼ ਹੈ ਭਗਤੀ ਕਰਨ ਵਾਸਤੇ, ਸਿਰਫ ਧਿਆਨ। ਜੇ ਉਹਨੂੰ ਭੇਤ ਆ ਜੇ ਤੇ ਸਿਰਫ ਧਿਆਨ, ਧਿਆਨ ਤੋਂ ਬਿਨਾਂ ਮਨ ਚੱਲ ਹੀ ਨਹੀਂ ਸਕਦਾ ਕਿਤੇ ਵੀ। ਸਿਰਫ ਇੱਕੋ ਚੀਜ਼ ਮਨ ਨੂੰ ਚਲਾ ਸਕਦੀ ਹੈ, ਧਿਆਨ। ਮਨ ਕੋਲ ਸਿਰਫ ਧਿਆਨ ਹੀ ਹੈ। ਜਿਹੜਾ ਧਿਆਨ ਵਾਲੀ ਚੀਜ਼ ਹੈ ਉਹ ਸਿਰਫ ਰੱਬ ਨੇ ਮਨ ਨੂੰ ਦਿੱਤੀ ਹੈ, ਹੋਰ ਕਿਸੇ ਕੋਲੇ ਪਾਵਰ ਨਹੀਂ ਹੈਗੀ। ਮਨ ਕੋਲ ਇੱਕੋ ਚੀਜ਼, ਮਨ ਇੱਕੋ ਚੀਜ਼ ਤੇ ਟਰੈਵਲ ਕਰਦਾ, ਬਸ ਧਿਆਨ ਦੇ ਦੁਆਰਾ, ਜੇ ਭੇਤ ਆ ਜੇ ਤੇ। ਸੋ ਮਹਾਰਾਜ ਦੇਖੋ ਕਹਿ ਦਿੱਤਾ, ਮਹਾਰਾਜ ਕਹਿੰਦੇ ਭਾਵੇਂ ਤੀਰਥਾਂ ਤੇ ਜਾਨ ਵੀ ਨਿਕਲ ਜੇ ਹਾਂ ਤੇਰੀ, ਤੂੰ ਇਸ਼ਨਾਨ ਛੱਡ, ਤੇਰੀ ਕਾਮਨਾ ਹੀ ਇਹ ਬਣ ਜੇ, ਮਨ ਕਾਮਨਾ ਤੀਰਥ ਦੇ ਛੁੱਟੇ। ਮੰਨ ਲਾ ਤੇਰੇ ਮਨ ਦੀ ਕਾਮਨਾ ਇਹ ਬਣ ਜੇ ਕਿ ਮੇਰਾ ਸਰੀਰ ਵੀ ਤੀਰਥਾਂ ਤੇ ਮਰੇ, ਮਹਾਰਾਜ ਕਹਿੰਦੇ ਕੋਈ ਫਰਕ ਨਹੀਂ ਪੈਣਾ, ਗੁਮਾਨ ਹੀ ਨਹੀਂ ਖਤਮ ਹੋਣਾ ਤੇਰਾ।
ਮਹਾਰਾਜ ਕਹਿੰਦੇ ਭਾਵੇਂ ਜਿੰਨਾ ਮਰਜ਼ੀ ਜਲ ਨਾਲ ਧੋਈ ਜਾ ਸਰੀਰ ਨੂੰ, ਕੋਈ ਸਰੀਰ ਸੁੱਚਿਆ ਨਹੀਂ ਹੋਣਾ ਤੇਰਾ, ਕੋਈ ਮਨ ਤੇ ਅਸਰ ਨਹੀਂ ਹੋਣਾ। ਮਹਾਰਾਜ ਕਹਿੰਦੇ ਜਲ ਧੋਵੇ ਬਹੁ ਦੇਹ ਨੀਤ, ਸ਼ੁੱਧ ਕਾਂ ਹੋਏ ਕਾਚੀ ਪੀਤ। ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਸਰੀਰ ਦੀ ਜਿੰਨੀ ਮਰਜ਼ੀ ਸਾਧਨਾ ਕਰੀ ਜਾ, ਜਿੰਨੀ ਮਰਜ਼ੀ ਭਗਤੀ ਕਰੀ ਜਾ, ਮਨ ਦੀ ਵਿਖਿਆ ਨਹੀਂ ਖਤਮ ਹੁੰਦੀ। ਮਹਾਰਾਜ ਕਹਿੰਦੇ ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਜੇ ਮਨ ਦਾ ਭੇਤ ਆ ਜੇ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਾਉ ਨਿਧ ਪਾਈ। ਮਹਾਰਾਜ ਕਹਿੰਦੇ ਮਨ ਦਾ ਭੇਤ ਆ ਜੇ, ਨਾਮ ਦਾ ਭੇਤ ਆ ਜੇ, ਮਹਾਰਾਜ ਕਹਿੰਦੇ ਪਤਿਤ ਬੰਦਾ ਵੀ ਜਿਹੜਾ ਉਹਦਾ ਵੀ ਪਾਰ ਉਤਾਰਾ ਹੋ ਜਾਂਦਾ। ਪਰ ਕਿਹਦੇ ਦੁਆਰਾ? ਨਾਮ ਦੇ ਦੁਆਰਾ, ਕਿਉਂਕਿ ਨਾਮ ਹੀ ਸਾਡੇ ਮਨ ਨੂੰ ਸੁੱਚਿਆ ਕਰ ਸਕਦਾ ਹੈ। ਭਰੀਏ ਮਤ ਪਾਪਾ ਕੇ ਸੰਗੋ, ਧੋਪੇ ਨਾਵੇਂ ਕੇ ਰੰਗ, ਇੱਕੋ ਚੀਜ਼ ਹੈ। ਸੋ ਪਿਆਰਿਓ, ਇਹ ਹੁਣ ਤੁਸੀਂ ਨਾ ਇਸ਼ਾਰੇ ਤੁਹਾਨੂੰ ਕਰੀ ਜਾ ਰਿਹਾ ਮੈਂ, ਤੇ ਵਿਚਾਰੀ ਤੁਸੀਂ ਆਪ ਜਾਇਓ ਇਸ ਚੀਜ਼, ਕਿਉਂਕਿ ਮੈਂ ਸਿਰਫ ਤੁਹਾਨੂੰ ਉਹ ਕੰਮ ਦੱਸਦਾ ਪਿਆ ਇਹਦੇ ਵਿੱਚ ਜਿਹੜੇ ਆਪਾਂ ਸਹੀ ਸਮਝ ਕੇ ਕਰਦੇ ਆ, ਪਰ ਸੁਖਮਨੀ ਸਾਹਿਬ ਉਹਨੂੰ ਗਲਤ ਕਹਿੰਦਾ ਜੇ। ਸੋ ਨਹਾਉਣ ਧੋਣ ਤੋਂ ਮਨਾਹੀ ਨਹੀਂ ਹੈ, ਇਹ ਗਲਤ ਨਾ ਬਸ ਸਮਝੀ ਜਾਇਓ, ਪਰ ਇਹ ਹੈ ਕਿ ਪਿਆਰਿਓ ਤੁਹਾਡੇ ਨਹਾਉਣ ਦੇ ਨਾਲ, ਤਨ ਦੇ ਇਸ਼ਨਾਨ ਦੇ ਨਾਲ ਮਨ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ ਇਸ ਚੀਜ਼ ਦਾ। ਗੁਰੂ ਅਰਜਨ ਦੇਵ ਪਾਤਸ਼ਾਹ ਨਹੀਂ ਜੇ ਮੰਨਦੇ ਇਸ ਨੂੰ। ਮਹਾਰਾਜ ਕਹਿੰਦੇ ਕੋਈ ਮਨ ਤੇ ਉਦਾਂ ਦਾ ਉਦਾਂ ਹੀ ਹੈ। ਮਹਾਰਾਜ ਕਹਿੰਦੇ ਮਨ ਦਾ ਭੇਤ ਲੈ ਪਹਿਲਾਂ। ਚੌਥਾ ਇੱਕ ਮੇਨ ਪੁਆਇੰਟ ਮੈਂ ਹੋਰ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਸੁਖਮਨੀ ਸਾਹਿਬ ਪੜ੍ਹਨ ਵਾਲਿਆਂ ਦੇ। ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਪਤਾ ਕੀ ਕਹਿੰਦਾ? ਤੁਸੀਂ ਦੇਖਿਓ, ਉਹ ਪਤਾ ਕੀ ਕਹੇਗਾ? ਉਹ ਕਹੇਗਾ ਆਹ ਕੰਮ ਕਿੱਦਾਂ ਕਰਾਂਗੇ। ਇੱਕ ਪਾਸੇ ਸੁਖਮਨੀ ਸਾਹਿਬ ਰੋਜ਼ ਪੜ੍ਹ ਰਿਹਾ, 10 ਸਾਲ ਹੋ ਗਏ ਆ, 20 ਸਾਲ ਹੋ ਗਏ ਆ, 30 ਸਾਲ ਹੋ ਗਏ ਆ, ਆਪਣੇ ਤੌਰ ਦੇ ਉੱਤੇ ਸਹੀ ਸਮਝ ਰਿਹਾ, ਪਰ ਇਹ ਚੀਜ਼ ਪਤਾ ਕਿੰਨਾ ਨੁਕਸਾਨ ਕਰਦੀ ਹੈ। ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਇਹ ਪਖੰਡ 'ਚ ਕਰੇ। ਤੀਸਰਾ ਵੀ ਤੁਸੀਂ ਦੇਖ ਲਿਆ ਵੀ ਉਹ ਪਖੰਡ ਛੱਡਣੇ ਆ, ਨਹੀਂ ਤੇ ਅਧਿਆਤਮਿਕ ਲਾਭ ਨਹੀਂ ਮਿਲਣਾ ਕੋਈ। ਹੁਣ ਚੌਥਾ ਦੇਖਿਓ, ਸੁਖਮਨੀ ਸਾਹਿਬ ਪੜ੍ਹਨ ਵਾਲੇ ਬੰਦੇ ਨੂੰ ਕੋਈ ਲਾਭ ਨਹੀਂ ਮਿਲਣਾ ਅਧਿਆਤਮਿਕ, ਜੇ ਉਹ ਇਹ ਚੀਜ਼ਾਂ ਕਰਦਾ ਹੈ। ਕੀ ਕਰਦਾ ਹੈ? ਬੜੀ ਨਾਰਮਲ ਜਿਹੀ ਚੀਜ਼ ਹੈ, ਮੈਂ ਆਹ ਕੰਮ ਕਰਾਂਗਾ, ਮੈਂ ਹੁਣ ਆਹ ਕੰਮ ਕਰਾਂਗਾ, ਏਦਾਂ ਕਰਾਂਗਾ ਮੈਂ, ਏਦਾਂ ਕਰਾਂਗਾ ਮੈਂ, ਜੇ ਮੈਂ ਆਹ ਨਾ ਕੀਤਾ ਫਿਰ ਕੀ ਹੋਏਗਾ, ਜੇ ਮੈਂ ਆਹ ਨਾ ਕੀਤਾ ਫਿਰ ਕੀ ਹੋਏਗਾ। ਇਹਦਾ ਰਿਜ਼ਲਟ ਬੜਾ ਬੁਰਾ ਜੇ। ਸੁਖਮਨੀ ਸਾਹਿਬ ਦੀ ਬਾਣੀ ਕਹਿੰਦੀ ਹੈ ਐਸੇ ਬੰਦੇ ਨੂੰ ਦੋ ਚੀਜ਼ਾਂ ਨਹੀਂ ਮਿਲ ਸਕਦੀਆਂ। ਕਿਹੜੀਆਂ? ਇੱਕ ਸੁੱਖ ਤੇ ਦੂਜਾ ਮੁਕਤੀ। ਕਿੰਨੀ ਹੈਰਾਨਗੀ ਦੀ ਗੱਲ ਹੋਏ ਜੇ ਮੈਂ ਕਿਸੇ ਬੰਦੇ ਨੂੰ ਇਹ ਗੱਲ ਕਵਾਂ ਵੀ ਭਾਈ ਹਾਂ ਜਿਹੜੀਆਂ ਤੂੰ ਗਲਤੀਆਂ ਕਰ ਰਿਹਾ ਨਾ, ਆਹ ਜਿਹੜਾ ਤੂੰ ਪਲੈਨਿੰਗਾਂ ਬਣਾਉਂਦਾ ਰਹਿੰਦਾ ਆ, ਸੁਖਮਨੀ ਸਾਹਿਬ ਕਹਿੰਦਾ ਹੈ ਕਿ ਐਸੇ ਬੰਦੇ ਨੂੰ ਨਾ ਜ਼ਿੰਦਗੀ 'ਚ ਸੁੱਖ ਮਿਲਣਾ ਤੇ ਨਾ ਮੁਕਤੀ। ਕੀ ਜ਼ਿੰਦਗੀ ਹੋਏਗੀ ਉਹਦੀ? ਜੇ ਮੰਨ ਲਓ ਸੰਸਾਰ 'ਚ ਰਹਿੰਦਿਆਂ ਸਾਨੂੰ ਸੁੱਖ ਹੀ ਨਾ ਮਿਲੇ ਤੇ ਮਰਨ ਤੋਂ ਬਾਅਦ ਸਾਨੂੰ ਮੁਕਤੀ ਨਾ ਮਿਲੇ ਤੇ ਜ਼ਿੰਦਗੀ ਜੀਣ ਦਾ ਕੀ ਫਾਇਦਾ ਫਿਰ?
ਹੁਣ ਤੁਸੀਂ ਆਖੋਗੇ ਇਹ ਕਿਵੇਂ? ਸੁਣਿਓ, ਪੰਕਤੀਆਂ ਪੜ੍ਹਦੇ ਆ ਨਾ, ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸਕੋ ਸੁਖ ਨਾਹੀ ਕੋਏ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਮਹਾਰਾਜ ਕਹਿੰਦੇ ਜਦੋਂ ਤੱਕ ਤੈਨੂੰ ਇਹ ਚੀਜ਼ ਲੱਗੇਗੀ ਨਾ ਵੀ ਮੇਰੇ ਕੀਤਿਆਂ ਕੁਝ ਹੋਣਾ ਹੈ, ਮਹਾਰਾਜ ਕਹਿੰਦੇ ਤੈਨੂੰ ਸੁੱਖ ਨਹੀਂ ਮਿਲਣਾ ਤੇ ਨਾ ਹੀ ਮਹਾਰਾਜ ਕਹਿੰਦੇ ਆ ਤੂੰ ਜਨਮ ਮਰਨ ਦੇ ਗੇੜ ਚੋਂ ਮੁਕਤ ਹੋਣਾ ਹੈ। ਬਣਾਈ ਜਾ ਪਲੈਨਿੰਗ ਆ ਕਹਿੰਦੇ, ਪਰ ਇਹਦੇ ਅਰਥ ਆਪਾਂ ਗਲਤ ਕਰਦੇ ਜੀ। ਮਨਮੁਖ ਬੰਦਾ, ਸ਼ਰਾਬੀ ਬੰਦਾ ਵੀ ਇਹ ਗੱਲ ਕਹੀ ਜਾਂਦਾ, ਠੀਕ ਹੈ ਫਿਰ ਜੇ ਸਭ ਕੁਝ ਉਹਨੇ ਕਰਨਾ, ਮੇਰੇ ਕੀਤਿਆਂ ਕੁਝ ਨਹੀਂ ਹੋਣਾ, ਠੀਕ ਹੈ ਫਿਰ ਆਪੇ ਹੁਣ ਸ਼ਰਾਬ ਪਿਆਉਣ ਵਾਲਾ ਵੀ ਫਿਰ ਉਹ ਆਪ ਹੀ ਹੈ, ਪਾਪ ਕਰਾਉਣ ਵਾਲਾ ਵੀ ਫਿਰ ਆਪ ਹੀ ਹੈ। ਇਹ ਸ਼ਬਦ ਸਿਰਫ ਭਗਤ ਕਹਿ ਸਕਦਾ ਹੈ ਵੀ ਜੋ ਕੁਝ ਕਰਦਾ ਹੈ ਰੱਬ ਕਰਦਾ ਹੈ, ਮਨਮੁਖ ਨਹੀਂ ਇਹ ਗੱਲ ਕਹਿ ਸਕਦਾ ਕਦੇ ਵੀ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਰੱਬ ਸਭ ਕੁਝ ਕਰਦਾ ਹੈ, ਇਹ ਚੀਜ਼ ਕਹਿਣ ਤੋਂ ਪਹਿਲਾਂ ਸਾਨੂੰ ਰੱਬ ਦੀ ਪਹਿਚਾਣ ਕਰਨੀ ਪੈਣੀ ਹੈ। ਆਪਾਂ ਬਾਣੀ ਸ਼ਬਦ ਪੜ੍ਹਿਆ ਨਾ, ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੇ ਜਾਨ ਮਨ ਸਦਾ ਹਜੂਰੇ। ਵੀ ਪਹਿਲਾਂ ਜਿਹੜਾ ਹਜੂਰ ਰੱਬ ਵਸਦਾ ਉਹਨੂੰ ਜਾਣ ਪਹਿਲਾਂ। ਜਿੱਦਣ ਜਾਣ ਲਿਆ, ਫਿਰ ਜਾਣਨ ਤੋਂ ਬਾਅਦ ਇਹ ਗੱਲ ਕਹਿਣੀ ਹੈ ਵੀ ਸੱਚੇ ਪਾਤਸ਼ਾਹ ਤੂੰ ਕਰਨਾ ਜੋ ਕਰਨਾ। ਆਮ ਸਾਡੇ ਆਮ ਜੀਵ ਪਤਾ ਕਹਿਣਗੇ, ਕੰਮ ਕਾਰ ਕਰਦੇ ਆ ਕਿਵੇਂ ਧਿਆਨ ਲਾਉਣਾ ਰੱਬ ਦੇ ਵਿੱਚ। ਉਹ ਭਾਈ ਕੰਮ ਕਰਦੇ ਹੈ ਹੀ ਨਹੀਂ ਹੈ। ਜੇ ਆਪਾਂ ਇਹੀ ਚੀਜ਼ ਮਨ 'ਚ ਸਮਝ ਲਈ ਕਿ ਮੈਂ ਧਿਆਨ ਲਾਉਣਾ ਹੈ, ਕੰਮ ਕਾਰ ਕਰਦੇ ਆ, ਆਪਾਂ ਤਾਂ ਫੇਰ ਫਸ ਗਏ ਇੱਥੇ। ਇਹੀ ਤੇ ਆਪਾਂ ਭਰਮ ਕੱਢਣਾ ਵੀ ਮੈਂ ਕਰਨਾ ਹੀ ਕੁਛ ਨਹੀਂ, ਮੈਂ ਸਿਰਫ ਧਿਆਨ ਹੀ ਲਾਉਣਾ ਆ ਤੇ ਬਾਕੀ ਸਭ ਕੁਝ ਉਹ ਕਰੇਗਾ। ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਇਹੀ ਤੇ ਭਰਮ ਕੱਢਣਾ ਆਪਾਂ। ਜੇ ਆਪਾਂ ਇਹੀ ਚੀਜ਼ਾਂ ਪਲੈਨਿੰਗਾਂ ਕਰਨ ਲੱਗ ਪਏ ਵੀ ਮੈਂ ਭਗਤੀ ਕਰਕੇ ਮੁਕਤ ਹੋਵਾਂਗਾ, ਮੈਂ ਆਹ ਕਰਕੇ ਮੁਕਤ ਹੋਵਾਂਗਾ, ਫਿਰ ਮਾਲਕ ਨੇ ਵੀ ਕਹਿਣਾ ਪਹਿਲਾਂ ਠੀਕ ਹੈ ਭਾਈ, ਹੋ ਕੇ ਦੱਸ ਮੁਕਤ ਤੂੰ। ਸੁਖਮਨੀ ਸਾਹਿਬ ਪੜ੍ਹਨ ਵਾਲੇ ਬੰਦੇ ਵਾਸਤੇ ਇਹ ਵੀ ਸਭ ਤੋਂ ਵੱਡਾ ਪਖੰਡ ਹੈ ਜੇ ਉਹ ਇਹ ਚੀਜ਼ ਬਾਰ-ਬਾਰ ਕਹਿੰਦਾ ਹੈ। ਭਾਵੇਂ ਅਜੇ ਰੱਬ ਦਾ ਭੇਤ ਆ ਰਿਹਾ ਨਹੀਂ ਆ ਰਿਹਾ, ਭਾਈ ਤੂੰ ਬਾਣੀ ਪੜ੍ਹਨ ਵਾਲਾ ਹੈ, ਤੂੰ ਕਾਹਦੀਆਂ ਪਲੈਨਿੰਗਾਂ ਕਰਦਾ? ਤੈਨੂੰ ਤਾਂ ਸੁਖਮਨੀ ਸਾਹਿਬ 'ਚ ਮਨਾ ਕੀਤਾ, ਸਖਤ ਲਫ਼ਜ਼ਾਂ 'ਚ ਪਾਤਸ਼ਾਹ ਨੇ ਕਿਹਾ ਵੀ ਨਾ ਤੈਨੂੰ ਸੁੱਖ ਮਿਲਣਾ ਹੈ ਤੇ ਨਾ ਤੈਨੂੰ ਮੁਕਤੀ ਮਿਲਣੀ ਹੈ, ਕੁਛ ਨਹੀਂ ਹੋਣਾ। ਤੂੰ ਆਪਣਾ ਕਰਮ ਇਮਾਨਦਾਰੀ ਨਾਲ ਕਰੀ ਚੱਲ ਬਸ। ਜਿਹੜੀ ਤੈਨੂੰ ਗੁਰੂ ਨਾਨਕ ਨੇ ਡਿਊਟੀ ਲਾਈ ਨਾ, ਕਿਰਤ ਕਰੋ, ਆਪਣੀ ਕਿਰਤ ਕਰ, ਸੋਚਾਂ ਤੇ ਪਾਣੀ ਫੇਰ ਦੇ। ਸਭ ਕੁਝ ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਡਾਣੀ। ਇਹ ਵੀ ਪਾਤਸ਼ਾਹ ਨੇ ਸਾਨੂੰ ਗਿਆਨ ਦਿੱਤਾ ਇਹਦੇ ਵਿੱਚ। ਤੂੰ ਉਹਨੂੰ ਧਿਆ, ਤੂੰ ਚਿੰਤਾ ਨਹੀਂ, ਤੂੰ ਚਿੰਤਨ ਕਰ। ਪਰ ਮਨਮੁਖ ਬੰਦਾ ਨਾ ਇਹ ਗੱਲ ਕਵੇ, ਮੈਂ ਫੇਰ ਬੇਨਤੀ ਕਰਾਂ, ਪਾਪੀ ਬੰਦਾ ਨਾ ਇਹ ਗੱਲ ਕਹਿਣ ਲੱਗ ਵੀ ਕੋਈ ਨਹੀਂ, ਪਾਪ ਵੀ ਉਹੀ ਕਰਾ ਰਿਹਾ। ਉਹ ਪਿਆਰਿਓ, ਜੇ ਰੱਬ ਨੂੰ ਨਹੀਂ ਜਾਣਿਆ, ਜੇ ਅਜੇ ਰੱਬ ਦਾ ਭੇਤ ਨਹੀਂ ਆਇਆ, ਇਹਦਾ ਮਤਲਬ ਕਿ ਉਹ ਜੋ ਪਾਪ ਕਰਾ ਰਿਹਾ ਉਹ ਰੱਬ ਨਹੀਂ ਕਰਾ ਰਿਹਾ, ਸਾਡਾ ਮਨ ਪੰਜ ਵਿਕਾਰਾਂ ਦੇ ਹੱਥ ਵਿੱਚ ਫਸਿਆ ਹੋਇਆ। ਉਹ ਪੰਜ ਵਿਕਾਰ ਉਹਦੇ ਕੋਲ ਪਾਪ ਕਰਾ ਰਹੇ ਆ, ਉੱਥੇ ਰੱਬ ਨਹੀਂ ਕਰਾ ਰਿਹਾ। ਜਿਹੜੇ ਭਗਤੀ ਕਰਦੇ ਆ, ਉਹਨੂੰ ਜਾਣ ਲੈਂਦੇ ਆ, ਪੰਜ ਵਿਕਾਰਾਂ ਤੋਂ ਉੱਪਰ ਉੱਠ ਜਾਂਦੇ ਆ, ਮਾਲਕ ਦੇ ਵਸ ਪੈ ਜਾਂਦੇ ਆ, ਉਹ ਭਗਤ ਇਹ ਗੱਲ ਕਹਿੰਦੇ ਆ ਵੀ ਜੋ ਕਰਾ ਰਿਹਾ ਉਹ ਕਰਾ ਰਿਹਾ।
ਉਹ ਕਿਉਂ ਕਹਿੰਦੇ ਉਹ ਕਰਾ ਰਿਹਾ? ਕਿਉਂਕਿ ਉਹਨੂੰ ਜਾਣ ਲੈਂਦੇ ਆ। ਤੇ ਮਨਮੁਖ ਬੰਦੇ ਨੇ ਤੇ ਰੱਬ ਨੂੰ ਜਾਣਿਆ ਹੀ ਨਹੀਂ, ਉਹ ਕਿਵੇਂ ਕਹਿ ਸਕਦਾ ਕਿ ਜੋ ਕਰਾ ਰਿਹਾ ਮੇਰੇ ਕੋਲ ਰੱਬ ਕਰਾ ਰਿਹਾ? ਭਾਈ ਉਹ ਪਾਪ ਤੇਰੇ ਹਿੱਸੇ ਆ, ਉਹਦਾ ਤੈਨੂੰ ਫਲ ਮਿਲਣਾ ਹੈ, ਉਹਦੀ ਤੈਨੂੰ ਸਜ਼ਾ ਮਿਲਣੀ ਹੈ। ਸੋ ਇਸ ਕਰਕੇ ਇਹ ਵੀ ਮੈਂ ਕੈਟਾਗਰੀ ਵਿੱਚ ਹੀ ਰੱਖੀ ਇਹਦੇ ਪਖੰਡ ਦੇ ਵਿੱਚ ਵੀ ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਜੇ ਚਾਹੁੰਦਾ ਮੈਨੂੰ ਸੁੱਖ ਮਿਲੇ, ਜੇ ਚਾਹੁੰਦਾ ਮੈਨੂੰ ਮੁਕਤੀ ਮਿਲੇ, ਫਿਰ ਇਹ ਚੀਜ਼ ਆਪਣੇ ਜ਼ੁਬਾਨ ਤੋਂ ਆਪਣੇ ਮਨ ਚੋਂ ਹਮੇਸ਼ਾ ਵਾਸਤੇ ਕੱਢ ਦਵੇ ਵੀ ਮੈਂ ਕੁਝ ਕਰ ਰਿਹਾ ਤੇ ਜਾਂ ਮੇਰੇ ਕੀਤਿਆਂ ਕੁਝ ਹੋਣਾ ਹੈ। ਬਸ ਇਹੀ ਕਹੇ, ਸੱਚੇ ਪਾਤਸ਼ਾਹ ਤੇਰੇ ਚਰਨੀ ਲੱਗ ਗਏ ਆ, ਬਸ ਤੈਨੂੰ ਧਿਆਉਣਾ ਸ਼ੁਰੂ ਕਰ ਦਿੱਤਾ, ਤੂੰ ਭਰਮ ਦੂਰ ਕਰ ਦਿੱਤਾ, ਹੁਣ ਕੰਮ ਕੁੰਮ ਬਸ ਹੁਣ ਤੂੰ ਹੀ ਕਰਨਾ ਸੱਚੇ ਪਾਤਸ਼ਾਹ, ਮੈਂ ਤੇ ਨੌਕਰ ਬਣ ਕੇ ਖਲੋਣਾ ਹੀ ਹੈ। ਬਸ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਹੁਣ ਮੇਰੇ ਕਾਰਜ ਤੂੰ ਹੀ ਸਵਾਰਨੇ ਆ ਸਾਰੇ, ਤੇ ਫਿਰ ਉਹ ਸਵਾਰਦਾ ਵੀ ਹੈ। ਸੋ ਇਸ ਕਰਕੇ ਜਦੋਂ ਸਮਾਂ ਮਿਲੇ, ਵਿਹਲੇ ਆ ਤੇ ਬੈਠ ਕੇ ਭਗਤੀ ਕਰੋ ਤੇ ਕੰਮ ਕਾਰ ਕਰਦੇ ਆ ਭਰਮ ਕੱਢ ਦਿਓ ਕਿ ਮੈਂ ਕੰਮ ਕਰਨਾ ਇਹਦਾ ਧਿਆਨ ਕਿਵੇਂ ਲਾਉਣਾ, ਭਾਈ ਕੰਮ ਕਾਰ ਹੈ ਹੀ ਨਹੀਂ ਹੈ, ਹੁਣ ਉਹ ਹੀ ਹੈ, ਦੂਜਾ ਹੈ ਹੀ ਕੋਈ ਨਹੀਂ ਉੱਥੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਚੀਜ਼ਾਂ ਨੂੰ ਸਮਝੋ, ਵਿਚਾਰੋ, ਜੇ ਗੁਰਬਾਣੀ ਚੋਂ ਕੁਝ ਆਪਾਂ ਲੈਣਾ ਚਾਹੁੰਦੇ ਆ। ਜੇ ਆਪਾਂ ਇਸੇ ਦਲਦਲ ਚੋਂ ਬਾਹਰ ਨਹੀਂ ਨਿਕਲਣਾ ਤੇ ਸੁਖਮਨੀ ਸਾਹਿਬ ਦੀ ਬਾਣੀ ਉਹ ਨਹੀਂ ਹੈਗੀ ਵੀ ਤੁਹਾਨੂੰ ਬਾਂਹ ਫੜ ਕੇ ਇਦਾਂ ਬਾਹਰ ਕੱਢੇਗੀ। ਸੁਖਮਨੀ ਸਾਹਿਬ ਦੀ ਬਾਣੀ ਉਹਦਾ ਜੀਵਨ ਬਦਲੇਗੀ ਜਿਹੜਾ ਖੁਦ ਬਦਲਣਾ ਚਾਹੁੰਦਾ ਹੈ ਆਪਣੇ ਆਪ ਨੂੰ। ਸੋ ਸੁਖਮਨੀ ਸਾਹਿਬ ਚੋਂ ਜੇ ਨਾਮ ਦੀ ਪਹਿਚਾਣ ਕਰਾਉਣੀ ਹੈ, ਫਿਰ ਅਸਲ ਨਾਮ ਵਾਲੇ ਪਾਸੇ ਤੁਰੋ, ਉਸ ਰੱਬ ਦੀ ਪਹਿਚਾਣ ਕਰੋ ਜਿਹਨੂੰ ਸੁਖਮਨੀ ਸਾਹਿਬ ਕਹਿੰਦਾ, ਜਿਹੜਾ ਹਮੇਸ਼ਾ ਤੁਹਾਡੇ ਨੇੜੇ ਵਸਦਾ ਹੈ। ਬਾਕੀ ਚੀਜ਼ਾਂ ਨੂੰ ਰੱਬ ਬਣਾਉਣਾ ਛੱਡੋ। ਸੁਖਮਨੀ ਸਾਹਿਬ ਪੜ੍ਹਨ ਵਾਲੇ ਬੰਦੇ ਇਹ ਤੀਸਰੀ ਅਸ਼ਟਪਦੀ ਦੇ ਜਿਹੜੇ ਤੁਹਾਨੂੰ ਭੇਦ ਦੱਸੇ ਆ, ਤੀਰਥਾਂ ਦਾ, ਸਰੀਰ ਦਾ ਇਸ਼ਨਾਨ, ਸਰੀਰ ਦੀ ਭਗਤੀ, ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੋ। ਪਾਤਸ਼ਾਹ ਕਹਿੰਦੇ ਇਹਨਾਂ ਦਾ ਕੋਈ ਮਨ ਦੇ ਉੱਤੇ ਅਸਰ ਨਹੀਂ ਹੋਣਾ, ਇਹ ਭਰਮ ਹੈ ਸਾਡਾ, ਤੇ ਆ ਮੇਰੀ ਮੇਰੀ ਕਰਨੀ ਛੱਡ ਦਿਓ ਤੇ ਮਹਾਰਾਜ ਕਿਰਪਾ ਕਰਨ ਸਾਨੂੰ ਸੋਝੀ ਆਵੇ। ਸੋ ਇਹ ਪਿਆਰਿਓ ਇੱਥੇ ਸਮਾਪਤੀ ਹੈ, ਫਿਰ ਕਿਸੇ ਵੀਡੀਓ 'ਚ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਕੁਝ ਪੁੱਛਣਾ ਚਾਹੁੰਦੇ ਹੋ, ਕੁਝ ਭਰਮ ਰਹਿ ਗਿਆ, ਕੋਈ ਡਾਊਟ ਮਨ 'ਚ ਆ ਜਾਂਦਾ, ਕੋਈ ਸਵਾਲ ਆ ਜਾਂਦਾ ਆ, ਆਪਾਂ ਨੰਬਰ ਪਾਇਆ ਉਹ ਆਪਣਾ ਚੈਨਲ ਦੇ ਉੱਤੇ, ਉਸ ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀ, ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।